ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਮੱਲਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਇਸ ਨੂੰ ਫਰੀਦਕੋਟ ਪੈਂਦਾ ਹੈ ਜੀ। ਜਦੋਂ ਆਪਾਂ ਭਗਤੇ ਭਾਈ ਕਿਲੇ ਸਾਈਡ ਤੋਂ ਆਉਂਦੇ ਆ ਤਾਂ ਡੋਡ ਪਿੰਡ ਸਿੱਧੀ ਸੜਕ ਆਉਂਦੀ ਹੈਗੀ। ਜਦੋਂ ਬਾਜੇਖਾਨੇ ਲਾਉਂਦੇ ਆ ਤਾਂ ਵੀ ਡੋਡ ਪਿੰਡ ਸਿੱਧੀ ਸੜਕ ਬਾਈ ਦੇ ਪਿੰਡ ਆਉਂਦੀ ਹੈਗੀ। ਨੇੜੇ ਬਾਜਾਖਾਨਾ ਰਹਿ ਜਾਂਦਾ ਵਾ, ਭਗਤਾ ਭਾਈ ਕਰਾਂ ਡੋਡ ਪਿੰਡ ਰਹਿ, ਸਰੀ ਵਾਲਾ ਰਹਿ ਜਾਂਦਾ। ਇਹਨਾਂ ਦੇ ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂ, ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ। ਮੇਰਾ ਕੰਮ ਸਰ ਵੀਡੀਓ ਬਣਾਉਣ ਦਾ ਵਾ, ਤੁਹਾਨੂੰ ਪਸ਼ੂ ਦਿਖਾਉਣ ਦਾ ਵਾ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਨੇ ਆ ਪ੍ਰੋਪਰ ਜਾਣਕਾਰੀ ਜਿੰਨਾ ਤਿੰਨਾਂ ਵਹਿੜਾਂ ਬਾਰੇ। ਬਾਕੀ ਜਾਣਕਾਰੀ ਆਪਾਂ ਭੈਣ ਤੋਂ ਲੈ ਲੈਣੇ ਹੈਗੇ। ਅਜੀ ਭੈਣੇ, ਇੱਕ ਨੰਬਰ ਦੱਸ ਦਿਓ ਜੀ ਇਹਦੇ ਬਾਰੇ ਜੀ।
ਇਹ ਵੀਰੇ ਟੀਕਾ ਭਰਾਇਆ ਹੋਇਆ ਹੁਣੀ, ਹਜੇ ਇਹਦੇ ਮਹੀਨਾ ਕੁ ਹੋ ਗਿਆ।
ਠੀਕ ਆ ਜੀ।
ਦੁੱਧ ਦਸ ਕਿਲੋ, ਆਪਾਂ ਅੱਠ ਕਿਲੋ ਦੁੱਧ ਕਹਿ ਕੇ ਦੇਣਾ ਅਗਲੇ ਨੂੰ।
ਠੀਕ ਆ ਜੀ।
ਹਾਂਜੀ ਵੀਰੇ।
ਪਲਕ ਦੋ ਟਾਈਮ ਚੋ ਕੇ ਲੈ ਜਾਵੇ।
ਹਾਂਜੀ ਹਾਂਜੀ। ਚੋਕ ਸੂਆ ਵੀਰੇ ਤੀਜਾ ਇਹਦਾ।
ਸੂਆ ਜੀ ਇਹਦਾ? ਤੀਜੇ ਸੂਈ ਹੋਈ ਆ।
ਹਾਂਜੀ ਹਾਂਜੀ।
ਸੂਈ ਨੂੰ ਸਮਾਂ ਕਿੰਨਾ ਕੁ ਹੋ ਗਿਆ ਜੀ ਇਹਨੂੰ?
ਇਹਨੂੰ ਸੂਈ ਨੂੰ ਹੋ ਹੀ ਗਏ ਬਈ ਤਿੰਨ ਕੁ ਮਹੀਨੇ। ਇਹਦਾ ਬੱਚਾ ਇਹਦੇ ਹੋ ਗਈ ਸੀ ਡੈਥ ਬੱਚੇ ਦੀ।
ਠੀਕ ਆ ਜੀ। ਠੀਕ ਹੈ ਜੀ।
ਹਾਂਜੀ।
ਠੀਕ ਆ, ਤੋਰ ਲੈ ਬਈ ਮਾੜਾ ਜਿਹਾ ਇਹਨੂੰ। ਲਓ ਜੀ ਦੋਸਤੋ, ਭੈਣ ਜੀ ਨੇ ਦੱਸਿਆ ਵਾ ਵੀ ਤਿੰਨ ਕੁ ਮਹੀਨੇ ਢਾਈ ਮਹੀਨੇ ਸਵਾ ਆ ਗਿਆ ਸੂਈ ਨੂੰ। ਦਸ ਕਿਲੋ ਦਾ ਪਰ ਆਪਾਂ ਅੱਠ ਕਿਲੋ ਕਹਿ ਕੇ ਇਹ ਦੇਣੀ ਹੈਗੀ। ਕੱਦ ਕੱਦ ਫੁੱਲ ਵੱਡਾ ਹੀ ਹੈਗਾ, ਤੁਸੀਂ ਵੇਖ ਸਕਦੇ ਹੋ ਜੀ। ਜਰਸੀ ਦਾ ਕਰੋਸ ਜਿਹਾ ਪੈਂਦਾ ਵਾ, ਕਰੋਸ ਅੰਗ ਆ। ਮੈਨੂੰ ਦੁੱਧ ਚਿੱਟਾ ਹੋਊਗਾ ਮੱਝਾਂ ਵਰਗਾ। ਚਾਰ ਹੀ ਥਣ ਨੇ, ਵੱਡੀ ਵੱਡੀ ਬਹੁਤ ਆ ਗਈ, ਵੇਲ ਵੂਲ ਬਹੁਤ ਚੰਗੀ ਆ ਗਈ, ਤੁਸੀਂ ਵੇਖ ਸਕਦੇ ਹੋ ਜੀ। ਟੀਕਾ ਭਰਾ ਨੂੰ ਦਸ ਦਿਨ ਹੋ ਚੁੱਕੇ ਆਗੇ। ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ।
ਮਹੀਨਾ ਹੋ ਗਿਆ।
ਟੀਕਾ ਭਰਾਈ ਨੂੰ ਸੌਰੀ ਮਹੀਨਾ ਹੋ ਗਿਆ ਭੈਣ ਜੀਆਂ ਦਾ ਵੀ ਰਹਿ ਵੀ ਗਈ ਹੋਊ, ਕਿਉਂਕਿ ਮਹੀਨਾ ਟੀਕਾ ਭਰਾਈ ਨੂੰ ਹੋ ਗਿਆ ਵਾ। ਮਗਰੋਂ ਬੋਲੀ ਬਾਲੀ ਨਹੀਂ ਗੀ ਰਹਿ ਗਏ, ਬਾਕੀ ਰਹਿੰਦੇ ਹੀ ਆਏ ਆਗੇ। ਦੁੱਧ ਦਸ ਕਿਲੋ ਆ, ਪਰ ਬੰਦਾ ਅੱਠ ਕਿਲੋ ਮੰਨ ਕੇ ਤੁਸੀਂ ਆਪਦਾ ਲੈ ਕੇ ਜਾਇਓ। ਸੋਹਣਾ ਫਿਟਨੈਸ ਵਾਲਾ ਹਵਾਨਾ ਤੁਸੀਂ ਵੇਖ ਸਕਦੇ ਹੋ ਜੀ। ਕੋਈ ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਤਾਂ ਤੁਹਾਨੂੰ ਨੇੜ ਤੋਂ ਵਿਖਾ ਦਿੰਨੇ ਆਗੇ। ਮੇਨ ਗੱਲ ਵੀ ਕਰਾ ਦੋ ਕੋਈ ਚਿੱਟਾ ਮੱਝਾਂ ਵਰਗਾ। ਰੇਟ ਇਹਦਾ ਫਿਰ ਫੋਨ ਤੇ ਹੋ ਜਾਊਗਾ ਜੀ?
ਹਾਂਜੀ ਹਾਂਜੀ।
ਰੇਟ ਫੋਨ ਤੇ ਹੋ ਜਾਣਗੇ। ਜਿਹੜੇ ਬਾਈ ਦੇ ਪਸੰਦ ਆਵੇ ਤੁਸੀਂ ਰੇਟ ਫੋਨ ਤੇ ਕਰਕੇ ਗੱਲਬਾਤ ਕਰਕੇ ਲੈ ਸਕਦੇ ਹੋ ਜੀ। ਇਹ ਦੋ ਨੰਬਰ ਦੱਸ ਦੇ ਜੀ।
ਇਹ ਵੀਰੇ ਤਾਜੀ ਸੂਈ ਹੈ, ਇਹਨੂੰ ਵੀਹ ਕੁ ਦਿਨ ਹੋ ਗਏ ਸੂਈ ਨੂੰ।
ਠੀਕ ਆ ਜੀ।
ਹਾਂਜੀ, ਇਹ ਇੱਕ ਥਣ ਤੋਂ ਤਿਲ ਹੈ ਮੂਹਰਲੇ ਤੋਂ।
ਠੀਕ ਆ ਜੀ। ਬਾਕੀ ਤਿੰਨ ਥਾਂ ਜਮਾਂ ਸਹੀ ਹੈ ਜੀ?
ਹਾਂਜੀ ਵੀਰੇ। ਹਾਂਜੀ, ਜਮਾਂ ਸਹੀ ਹੈ। ਬਾਰਾਂ ਲੀਟਰ ਦੁੱਧ ਹੈ ਇਸ ਥੱਲੇ ਇਸ ਟਾਈਮ ਤਿਆਰ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਆ ਵੀ ਕਰੋਸ ਅੰਗ ਹੈਗਾ, ਮਗਰ ਇਹਦੇ ਵੱਛੀ ਹੈਗੀ।
ਵੱਛੀ ਹੈ ਜੀ, ਹਾਂਜੀ।
ਵੀਹ ਕੁ ਦਿਨ ਸੂਈ ਨੂੰ ਸਮਾਂ ਹੋ ਗਿਆ। ਬਾਰਾਂ ਕਿਲੋ ਦੁੱਧ ਕੰਡੇ ਵਾਲਾ ਜਮਾਂ ਤਿਆਰ ਆ। ਇਹ ਥੱਲੇ ਤੋਰ ਲਈ ਲੰਮੀ ਸਮੀ ਪਲੀ ਬਹੁਤ ਚੰਗੀ ਆ, ਵਜਨ ਵਜਨ ਬਹੁਤ ਆ। ਮੇਨ ਗੱਲ ਵੀ ਇਹ ਵੀ ਕਰੋਸ ਅੰਗ ਹੈਗਾ। ਤਿੰਨੇ ਵਹਿੜਾਂ ਭੈਣ ਜੀ ਦੀਆਂ ਤਿੰਨੇ ਗਰਮੀ ਰਹਿਤ ਆ ਕਿ ਗਰਮੀ ਦਾ ਸੀਜ਼ਨ ਆ ਜਾਣਾ ਵਾ ਤੇ ਗਰਮੀ ਗਰਮੀ ਦੁੱਧ ਦੇ ਨਜ਼ਾਰੇ ਦੇਈ ਰੱਖਣਗੇ। ਗਰਮੀ ਇਹਨਾਂ ਨੇ ਭੋਰਾ ਨਹੀਂ ਮਨਾਉਣੀ। ਇਹ ਮੂਹਰਲੇ ਥਣ ਤੋਂ ਤਿਲ ਆ, ਬਾਕੀ ਹਵਾਨਾ ਹੂਨਾ ਬਹੁਤ ਚੰਗਾ ਤੁਸੀਂ ਵੇਖ ਸਕਦੇ ਹੋ ਜੀ। ਆ ਜਿਹੜਾ ਤੁਸੀਂ ਵੇਖ ਸਕਦੇ ਹੋ ਕਬਹਿਣੀ ਵਾਲਾ ਮੂਹਰਲਾ ਥਣ, ਉਹ ਤੋਂ ਇਹ ਤਿਲ ਆ ਗਈ।
ਤੁਸੀਂ ਵੇਖ ਸਕਦੇ ਹੋ। ਬਾਕੀ ਵਜਨ ਵਜਨ ਬਹੁਤ ਆ, ਘਰੇਲੂ ਪਰਿਵਾਰ ਦੇ ਪਸ਼ੂ ਡਰਦੇ ਆ ਥੋੜ੍ਹਾ ਜਿਹਾ, ਓਪਰਾ ਵੀ ਕਰਦਾ ਪਸ਼ੂ, ਤੁਹਾਨੂੰ ਪਤਾ ਹੀ ਆ, ਕਿਉਂਕਿ ਕਿਹੜਾ ਕੋਈ ਓਪਰਾ ਬੰਦਾ ਆਉਂਦਾ ਘਰੇ, ਵਪਾਰੀ ਬੰਦੇ ਦੇ ਘਰੇ ਕੋਈ ਚਾਰ ਆ ਗਏ ਤੇ ਚਾਰ ਉੱਠ ਗਏ ਹੁੰਦੇ ਆ। ਘਰੇਲੂ ਪਰਿਵਾਰ ਆ, ਇਸ ਲਈ ਇਹਦਾ ਹੀ ਮੁੱਲ ਫੋਨ ਤੇ ਹੋ ਜਾਊਗਾ, ਮੁੱਲ ਸਾਰਿਆਂ ਦੇ ਫੋਨ ਤੇ ਹੋਣਗੇ। ਆ ਜਰਸੀ ਬਾਰੇ ਦੱਸ ਦਈਏ ਜੀ।
ਜਰਸੀ ਵੀਰੇ ਸੂਣ ਵਾਲੀ, ਬਸ ਇਹ ਲਊਗੀ ਪੰਜ ਚਾਰ ਦਿਨ ਲਊਗੀ।
ਠੀਕ ਹੈ ਜੀ,
ਹਾਂਜੀ, ਦੂਜੇ ਸੂਏ ਜਰਸੀ ਹੈ ਇਹ।
ਠੀਕ ਹੈ ਜੀ।
ਹਾਂਜੀ ਵੀਰੇ।
ਦੁੱਧ ਕਿੰਨਾ ਪਾਈ ਪਹਿਲੇ ਸੂਏ ਨੇ?
ਦੁੱਧ ਇਹ ਥੱਲੇ ਪਹਿਲੇ ਸੂਏ ਵੀਰੇ ਹੈਗਾ ਸੀ ਤੇਰਾਂ ਕੁ ਲੀਟਰ।
ਠੀਕ ਹੈ ਜੀ, ਸੋਲਾਂ ਪੰਦਰਾਂ ਸੋਲਾਂ ਕਿਲੋ ਪਾ ਦੂਗੀ।
ਹਾਂਜੀ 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 ਪਾਓ।
ਲਓ ਜੀ ਦੋਸਤੋ, ਸੋਹਣੀ ਜਰਸੀ ਵੈੜ ਆ ਗਈ, ਪੰਜ ਚਾਰ ਦਿਨ ਕੋਈ ਸੂਣ ਚ ਲੈਂਦੀ ਆ ਗਈ। ਵਜਨ ਵਜਨ ਬਹੁਤ ਆ, ਲਿੱਸਾ ਫਿੱਕਾ ਕੋਈ ਪਸ਼ੂ ਨਹੀਂ ਗਾ, ਸਾਰੇ ਪਸ਼ੂ ਵਜਨ ਵਾਲੇ ਆ ਗਏ। ਆਹ ਥੋੜੇ ਭਲਾ ਜਿਹਾ ਕਰੀ ਫਿਰਦੀ ਮਗਰ ਆ ਦੋਸਤੋ, ਭਲਾ ਵਾ ਤੁਸੀਂ ਵੇਖ ਸਕਦੇ ਹੋ ਕਿ ਬਾਕੀ ਤੁਸੀਂ ਕੋਲੇ ਜਾ ਕੇ ਚੈੱਕ ਕਰ ਲਿਓ।
ਹਾਂਜੀ ਹਾਂਜੀ ਵੀਰੇ।
ਲੈ ਚੱਲ ਬਾਈ, ਵਜਨ ਵਜਨ ਬਹੁਤ ਹੈਗਾ। ਜਰਸੀ ਬਰੀਡ ਆ, ਦੂਜਾ ਸੂਆ ਸੂੰਦੀ ਆ। ਪਹਿਲੇ ਸੂਏ ਤੋਂ ਤੇਰਾਂ ਚੌਦਾਂ ਕਿਲੋ ਇਹਨੇ ਦੁੱਧ, ਪੰਦਰਾਂ ਸੋਲਾਂ ਕਿਲੋ ਦੀ ਉਮੀਦ ਆ ਗਈ। ਜੇ ਸੇ ਵੱਧ ਕਰ ਲਓਗੇ ਤਾਂ ਵੱਧ ਵੀ ਲੈ ਲਓਗੇ, ਤੇ ਜੇ ਘੱਟ ਕਰ ਲਓਗੇ ਤਾਂ ਫਿਰ ਤੇਰਾਂ ਚੌਦਾਂ ਕਿਲੋ ਵੀ ਦੀ ਰਹਿਣੇ। ਵਜਨ ਵਜਨ ਬਹੁਤ ਚੰਗਾ ਵਾ, ਥੋੜਾ ਸੋਹਣੇ ਥਾਣਾ, ਚਾਰ ਹੀ ਥਾਣਾ ਗੇ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਤੇ ਵੇਖ ਸਕਦੇ ਹੋ ਜੀ, ਹੱਥੀ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਾਣਾ ਗਾ, ਕੋਈ ਛੋਟਾ ਜਿਹਾ ਥਾਂ ਥਾਣੀ ਬਰੀਕ ਜਿਹਾ ਥਾਂ ਨਹੀਂ ਕਿ ਮੋਟੇ ਮੋਟੇ ਥਾਣ ਆਗੇ। ਮੁੱਲ ਇਹਦਾ ਵੀ ਫੋਨ ਤੇ ਹੋ ਜਾਊਗਾ ਜੀ। ਅੱਜ ਦੀ ਵੀਡੀਓ ਵਿੱਚ ਤਿੰਨ ਨਗ ਸੀ, ਤਿੰਨਾਂ ਨਗਾਂ ਦੀ ਪ੍ਰੋਪਰ ਜਾਣਕਾਰੀ ਤੁਹਾਨੂੰ ਆਪਾਂ ਲੈਤੀ ਹੈਗੀ। ਇਹ ਤਿੰਨੇ ਮੇਨ ਗੱਲ ਗਰਮੀ ਰਹਿਤ ਪਸ਼ੂ ਆ, ਤਿੰਨੇ ਕ੍ਰੋਸ ਅੰਗ ਆ।
ਬਾਕੀ ਸੀਲ ਠੰਡੇ ਬਹੁਤ ਹੈ ਬਈ, ਮਾੜਾ ਹੱਥ ਮਾਰ ਕੇ ਦਿਖਾ ਦੇ ਘੁੰਮ ਬਾਕੀ ਇਹ ਜੀ
ਠੀਕ ਹੈ ਜੀ,
ਕੋਈ ਵਾਸਤਾ ਹੀ ਨਹੀਂ ਮੈਂ।
ਕੋਈ ਗੱਲ ਨਹੀਂ।
ਠੀਕ ਆ। ਭੈਣ ਜੀ ਠੰਡੇ ਸੀਲ ਬਹੁਤ ਆ ਬਾਈ, ਹੱਥ ਫੇਰ ਕੇ ਦਿਖਾ ਦੇ ਕੇਰਾ।
ਗਾਂ ਉਧਰ ਵੇਖ ਲੈ ਮੂਹਰੇ
ਹਜੇ ਤਾਂ ਵਾਲ ਕੱਢੂਗੀ ਹੋਰ, ਹਜੇ ਢਿੱਲਾਂ ਬਹੁਤ ਪਈਆਂ।
ਹਾਂ ਠੀਕ ਆ, ਵਾਲ ਢਿੱਲਾ ਬਹੁਤ ਪੰਜਾਂ, ਸਾਰੀਆਂ ਵਾਲ ਢਿੱਲਾਂ ਕੱਢ ਕੇ ਨੇ ਫੇਰ ਸੂਣਾ ਵਾ, ਦੁੱਧ ਚੰਗਾ ਪਾ ਦੂਗੀ।
ਮੂਹਰੇ ਇਹਨਾਂ ਥਣਾਂ ਦੇ ਹੱਥ ਲਾ ਕੇ ਦਿਖਾ ਦੇ ਭਾਵੇਂ ਦੀ ਥਣ।
ਹਾਂਜੀ, ਆ ਤੁਸੀਂ ਦੇਖ ਲਓ ਜੀ, ਜਮਾਂ ਠੰਡੀ ਸੀਲ ਆ ਗਈ, ਕੋਈ ਹਾਂ ਕੋਈ ਉਹ ਜਿਹੀ ਗੱਲ ਨਹੀਂ ਕੋਈ, ਤੁਸੀਂ ਵੇਖ ਸਕਦੇ ਹੋ ਜੀ, ਕੋਈ ਗਰਮ ਨਹੀਂ ਗਾ ਪਸ਼ੂ, ਥੋੜ੍ਹਾ ਕੈਮਰਾ ਜ਼ਰੂਰ ਉੱਪਰਾ ਕਰਦੇ ਸੀਗੇ।
ਇਹ ਤਾਂ ਸੂਈ ਵੀ, ਇਹਦਾ ਤਾਂ ਹੁਣ ਨਾ ਛੇੜ ਚੱਲ।
ਹਾਂਜੀ, ਇਹਦੇ ਵੀ ਦਿਖਾ ਦੇ ਬਾਈ, ਕੋਈ ਵੀਰ ਕਹਿੰਦਾ ਵੀ ਖਣੀ ਠੰਡੇ ਗਰਮ ਹੋਣਗੇ ਪਸ਼ੂ, ਆ ਵੇਖ ਲਓ ਤੁਸੀਂ, ਠੰਡੇ ਸੀਲ ਆ ਪਊ ਜਮਾਂ। ਇਹ ਤਾਂ ਮਾੜਾ ਡਰਦੀਆਂ ਵਾ ਕਿਉਂਕਿ ਬੰਦਾ ਓਪਰਾ ਨਹੀਂ ਘਰੇ ਆਉਂਦਾਗਾ, ਘਰੇਲੂ ਪਰਿਵਾਰ ਕਰਕੇ। ਆਹ ਦੇਖ ਲਓ ਤੁਸੀਂ, ਜਮਾਂ ਠੰਡੀਆਂ ਸੀਲ ਆ, ਬਰਫ ਵਰਗੀਆਂ। ਜਿਹੜੇ ਵੀਰ ਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਜਾਂ ਭੈਣ ਜੀ ਨਾਲ ਫੋਨ ਲਾਏ ਗੱਲਬਾਤ ਜ਼ਰੂਰ ਕਰ ਲਿਓ ਜੀ। ਤਿੰਨ ਹੀ ਨਾਗ ਆ, ਤਿੰਨੇ ਗਰਮੀ ਰਹਿਤ ਆ। ਇੱਕ ਨੰਬਰ ਤੇ ਤੋਕੜ ਵਹਿੜ ਆ ਗਈ, ਮਹੀਨੇ ਕੁ ਦੀ ਬਣੀ ਹੋਈ ਹੈਗੀ। ਦੁੱਧ ਕੰਡੇ ਵਾਲਾ ਅੱਠ ਕਿਲੋ ਆ, ਦਸ ਆ, ਪਰ ਤੁਸੀਂ ਅੱਠ ਕਿਲੋ ਮੰਨ ਕੇ ਲੈ ਲਿਓ। ਚਾਰ ਹੀ ਥਾਣਾ, ਸੋਹਣੇ ਥਾਣਾ, ਮੋਟੇ ਆ, ਮੱਝਾਂ ਵਰਗਾ ਥਾਣ ਲੱਗਿਆ ਮੋਟਾ। ਮੁੱਲ ਇਹਦਾ ਫੋਨ ਤੇ ਹੋ ਜਾਊਗਾ। ਦੋ ਨੰਬਰ ਤੇ ਤਿਲ ਵੈੜ ਆ ਗਈ, ਵੀਹਾਂ ਦਿਨਾਂ ਸੂਈ ਆ, ਮਗਰ ਵੱਛੀ ਆ ਗਈ, ਦੁੱਧ ਬਾਰਾਂ ਕਿਲੋ ਆ, ਜਿਹੜੇ ਦੋ ਟਾਈਮ ਚੋ ਕੇ ਤੁਸੀਂ ਲਿਜਾ ਸਕਦੇ ਹੋ ਜੀ। ਇੱਕ ਗੱਭਣ ਜਰਸੀ ਆ, ਪੰਜ ਚਾਰ ਦਿਨ ਲੈਂਦੀ ਆ ਗਈ, ਮੁੱਲ ਇਹਦਾ ਵੀ ਫੋਨ ਤੇ ਚੰਗੀ ਵੈੜ ਆ ਗਈ, ਵਜਨ ਵਜੂਦ ਵਾਲੀ ਆ ਗਈ, ਕੋਈ ਲਿੱਸੀ ਫਿੱਕੀ ਨਹੀਂ ਗੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।